ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਇੱਕ ਚੀਜ਼ ਲੈ ਆਉਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚੋਂ ਗਰੀਬੀ, ਕਲੇ ਕਲੇਸ਼, ਭਾਵ ਕਿ ਤੁਹਾਡੀ ਹਰ ਪ੍ਰਕਾਰ ਦੀ ਮੁਸ਼ਕਲ ਸਮੱਸਿਆ ਦੂਰ ਹੋ ਜਾਵੇਗੀ। ਤਾਂ ਸੰਗਤ ਜੀ, ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਤੇ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਵੇਗੀ। ਕਿਉਂਕਿ ਸੰਗਤ ਜੀ, ਇਸ ਵੀਡੀਓ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਇੱਕ ਭੈਣ ਦੇ ਵੱਲੋਂ ਦੱਸੀ ਹੋਈ ਉਹਨਾਂ ਦੀ ਸੱਚੀ ਹੱਡ ਬੀਤੀ, ਤੁਹਾਡੇ ਨਾਲ ਜੀਵਨ ਦੀ ਇੱਕ ਸੱਚੀ ਘਟਨਾ, ਕਹਾਣੀ ਕਹਿ ਲਓ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਉਸ ਭੈਣ ਨੇ ਖੁਦ ਆਪਣੇ ਮੂੰਹੋਂ ਦੱਸਿਆ। ਤਾਂ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਉਹ ਭੈਣ ਨੇ ਖੁਦ ਆਪਣੇ ਮੂੰਹੋਂ ਦੱਸਿਆ, ਉਹ ਕਹਿੰਦੇ ਕਿ ਇੱਕ ਸਮਾਂ ਸਾਡੇ ਤੇ ਇੱਦਾਂ ਦਾ ਸੀ ਕਿ ਸਾਨੂੰ ਇੰਝ ਲੱਗਦਾ ਸੀ ਕਿ ਜਿਵੇਂ ਰੱਬ ਸਾਡੀ ਕਿਸਮਤ ਦੇ ਵਿੱਚ ਸੁੱਖ ਲਿਖਣਾ ਭੁੱਲ ਗਿਆ ਹੋਵੇ, ਕਿਉਂਕਿ ਚਾਰੇ ਪਾਸਿਆਂ ਤੋਂ ਦੁੱਖ ਤਕਲੀਫਾਂ ਉਹਨਾਂ ਨੂੰ ਮਿਲ ਰਹੀਆਂ ਸਨ। ਘਰ ਦੇ ਵਿੱਚ ਅੱਤ ਦੀ ਗਰੀਬੀ ਸੀ, ਕਲੇ ਕਲੇਸ਼ ਸੀ, ਜ਼ਿੰਦਗੀ ਬਹੁਤ ਹੀ ਜ਼ਿਆਦਾ ਮੁਸ਼ਕਿਲ ਸੀ। ਇਸ ਕਰਕੇ ਕਈ ਵਾਰ ਮਨ ਦੇ ਵਿੱਚ ਇਹ ਖਿਆਲ ਆਉਂਦਾ ਕਿ ਰੱਬ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਹੋਈ ਹੈ। ਪਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਸਿਰਫ ਇੱਕ ਤਸਵੀਰ ਆਉਣ ਕਰਕੇ ਸਭ ਕੁਝ ਬਦਲ ਗਿਆ, ਸਾਡੀ ਜ਼ਿੰਦਗੀ ਬਦਲ ਗਈ, ਸਾਡੀ ਕਿਸਮਤ ਚਮਕ ਗਈ, ਸਾਡੇ ਮੱਥੇ 'ਤੇ ਲੇਖ ਜਿਹੜੇ ਸਨ ਉਹ ਬਦਲ ਗਏ। ਸਾਧ ਸੰਗਤ ਜੀ, ਉਹ ਤਸਵੀਰ ਕਿਹੜੀ ਹੈ ਤੇ ਉਹ ਤਸਵੀਰ ਨੇ ਕਿੰਝ ਉਸ ਭੈਣ ਦੀ, ਉਸ ਪਰਿਵਾਰ ਦੀ ਜ਼ਿੰਦਗੀ ਬਦਲ ਦਿੱਤੀ, ਮੱਥੇ ਦੇ ਲੇਖ ਬਦਲ ਦਿੱਤੇ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤੇ ਉਸ ਦਾ ਸਾਨੂੰ ਪੂਰਾ ਲਾਭ ਨਹੀਂ ਹੁੰਦਾ, ਉਸ ਦਾ ਸਾਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇਸ ਲਈ ਸੰਗਤ ਜੀ, ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਸੰਗਤ ਜੀ, ਉਹ ਭੈਣ ਦੱਸਦੇ ਹਨ ਕਿ ਮੇਰੇ ਪਿਤਾ ਜੀ ਨਸ਼ਾ ਕਰਨ ਦੇ ਆਦੀ ਸਨ, ਇਸ ਕਰਕੇ ਪਿਤਾ ਜੀ ਨੂੰ ਸਿਰਫ ਆਪਣੇ ਨਸ਼ੇ ਦੇ ਨਾਲ ਹੀ ਵਾਹ ਵਾਸਤਾ ਸੀ। ਉਹਨਾਂ ਨੂੰ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਦੇ ਬਾਰੇ ਕੁਝ ਵੀ ਪਤਾ ਨਹੀਂ ਸੀ, ਬਲਕਿ ਜਦੋਂ ਉਹਨਾਂ ਨੇ ਘਰ ਦੇ ਵਿੱਚ ਆਉਣਾ, ਘਰ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਸਾਡੇ ਮਾਤਾ ਜੀ ਦੇ ਨਾਲ ਲੜਾਈ ਝਗੜਾ ਕਰ ਲੈਣਾ।
ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਉਹਨਾਂ ਨੇ ਘਰੋਂ ਬਾਹਰ ਜਾਣਾ ਤਾਂ ਬਾਹਰ ਦੇ ਲੋਕਾਂ ਦੇ ਨਾਲ ਕਿਸੇ ਨਾ ਕਿਸੇ ਗੱਲੋਂ ਲੜਾਈ ਝਗੜਾ ਕਰਦੇ ਆ ਜਾਣਾ। ਕਹਿੰਦੇ ਸਾਡਾ ਇਹ ਹਾਲ ਸੀ ਕਿ ਸਾਡੇ ਮਨ ਦੇ ਵਿੱਚ ਹਰ ਵੇਲੇ ਇੱਕ ਡਰ, ਇੱਕ ਚਿੰਤਾ ਬਣੀ ਰਹਿੰਦੀ ਸੀ ਕਿ ਸਾਡੇ ਪਿਤਾ ਜੀ ਨੇ ਪਤਾ ਨਹੀਂ ਬਾਹਰੋਂ ਕੀ ਕਰਕੇ ਆ ਜਾਣਾ ਹੈ ਜਾਂ ਘਰ ਦੇ ਵਿੱਚ ਆ ਕੇ ਕੀ ਕਰ ਦੇਣਾ ਹੈ। ਕਹਿੰਦੇ ਅਸੀਂ ਹਰ ਵੇਲੇ ਡਰੇ ਸਹਿਮੇ ਰਹਿੰਦੇ ਸਾਂ। ਸਾਡੇ ਮਾਤਾ ਜੀ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਕੇ ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ। ਭੈਣ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਰੱਬ ਦਾ ਨਾਮ ਲੈਣ ਵਾਲਾ ਨਹੀਂ ਸੀ, ਕਿਉਂਕਿ ਸਾਡੇ ਮਾਤਾ ਜੀ ਸਿਲਾਈ ਦਾ ਕੰਮ ਕਰਦੇ ਸਨ। ਉਹਨਾਂ ਨੇ ਜਿਉਂ ਹੀ ਸਵੇਰ ਹੋਣੀ, ਕੱਪੜੇ ਸਿਲਾਈ ਕਰਨੇ ਸ਼ੁਰੂ ਕਰ ਦੇਣੇ ਅਤੇ ਰਾਤ ਨੂੰ ਸੌਣ ਤੱਕ ਸਾਡੇ ਘਰ ਦੇ ਵਿੱਚ ਸਿਲਾਈ ਵਾਲੀ ਮਸ਼ੀਨ ਚੱਲਦੀ ਰਹਿੰਦੀ ਸੀ। ਕਹਿੰਦੇ ਇਸ ਕਰਕੇ ਉਹਨਾਂ ਨੂੰ ਤਾਂ ਪੂਰਾ ਦਿਨ ਆਪਣੇ ਕੰਮ ਧੰਦੇ ਤੋਂ ਵਿਹਲ ਨਹੀਂ ਸੀ ਮਿਲਦੀ। ਪਿਤਾ ਜੀ ਨੂੰ ਆਪਣੇ ਨਸ਼ੇ ਤੋਂ ਇਲਾਵਾ ਹੋਰ ਕਿਸੇ ਵੀ ਚੀਜ਼ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਇਸ ਕਰਕੇ ਕਹਿੰਦੇ ਕਿ ਸਾਡੇ ਮਾਤਾ ਪਿਤਾ ਜੀ ਨਾ ਤਾਂ ਗੁਰੂ ਘਰ ਗਏ ਅਤੇ ਨਾ ਸਾਨੂੰ ਕਦੇ ਲੈ ਕੇ ਗਏ। ਉਹਨਾਂ ਨੇ ਕਦੇ ਘਰ ਦੇ ਵਿੱਚ ਵੀ ਰੱਬ ਦਾ ਨਾਮ ਨਾ ਲਿਆ, gurbani ਦਾ ਪਾਠ ਨਾ ਕੀਤਾ, ਤਾਂ ਫਿਰ ਅਸੀਂ ਕਿੱਥੋਂ ਕਰਨਾ ਸੀ। ਕਹਿੰਦੇ ਕਿ ਅਸੀਂ ਪੂਰੀ ਤਰ੍ਹਾਂ ਦੇ ਨਾਲ ਗੁਰੂ ਚਰਨਾਂ ਤੋਂ ਦੂਰ ਹੋ ਗਏ। ਪਰ ਕਹਿੰਦੇ ਗੁਰੂ ਜੀ ਨੂੰ ਸਾਡੇ 'ਤੇ ਪਤਾ ਨਹੀਂ ਕਿਹੜੀ ਗੱਲ ਦਾ ਤਰਸ ਆ ਗਿਆ ਜਾਂ ਸਾਡੇ ਕੋਈ ਪਿਛਲੇ ਚੰਗੇ ਕਰਮ ਸਾਡੇ ਅੱਗੇ ਆ ਗਏ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਆਵਾਜ਼ ਮਾਰ ਕੇ ਸਾਡੇ 'ਤੇ ਕਿਰਪਾ ਕੀਤੀ। ਕਹਿੰਦੇ ਕਿ ਇੰਝ ਹੋਇਆ ਕਿ ਸਾਡੇ ਗੁਆਂਢ ਦੇ ਵਿੱਚ ਜੋ ਪਰਿਵਾਰ ਰਹਿੰਦਾ ਸੀ, ਉਹ ਪਰਿਵਾਰ ਗੁਰੂ ਘਰੇ ਜਾਣ ਵਾਲਾ ਸੀ, ਗੁਰੂ ਨੂੰ ਮੰਨਣ ਵਾਲਾ ਸੀ, ਅੰਮ੍ਰਿਤਧਾਰੀ ਪਰਿਵਾਰ ਸੀ। ਕਹਿੰਦੇ ਕਿ ਇੱਕ ਵਾਰ ਉਹਨਾਂ ਦੇ ਪਰਿਵਾਰ ਦਾ ਇੱਕ ਮੈਂਬਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸੇਵਾ ਕਰਨ ਦੇ ਲਈ ਗਿਆ। ਕਹਿੰਦੇ ਕਿ ਉਹਨਾਂ ਨੂੰ ਸੱਤ ਦਿਨ ਦੀ ਸੇਵਾ ਮਿਲੀ ਸੀ। ਸੱਤ ਦਿਨ ਸੇਵਾ ਕਰਕੇ ਜਦੋਂ ਘਰ ਵਾਪਸ ਆਉਣਾ ਸੀ ਤਾਂ ਉਹਨਾਂ ਨੇ ਆਪਣੇ ਪਰਿਵਾਰ ਦੇ ਜੀਆਂ ਦੇ ਲਈ ਕੋਈ ਨਾ ਕੋਈ ਚੀਜ਼ ਖਰੀਦੀ, ਜੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਾਹਮਣੇ ਦੁਕਾਨਾਂ ਨੇ। ਉੱਥੇ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਚਲੋ ਕੋਈ ਨਾ ਕੋਈ ਗੁਰੂ ਦੀ ਨਿਸ਼ਾਨੀ ਘਰ ਦੇ ਜੀਆਂ ਦੇ ਲਈ ਲੈ ਕੇ ਜਾਂਦੇ ਹਾਂ। ਕਹਿੰਦੇ ਕਿ ਉਹਨਾਂ ਦੇ ਪਰਿਵਾਰ ਦੇ ਜੀਆਂ ਦੇ ਲਈ ਜੋ ਖਰੀਦਿਆ, ਉਹ ਤਾਂ ਉਹਨਾਂ ਨੇ ਖਰੀਦਿਆ ਹੀ ਸੀ ਅਤੇ ਖਰੀਦਣਾ ਵੀ ਸੀ, ਨਾਲ ਹੀ ਉਹਨਾਂ ਨੇ ਸਾਡੇ ਲਈ ਵੀ ਇੱਕ ਤਸਵੀਰ ਲੈ ਲਈ। ਪਰ ਸਾਡੇ ਲਈ ਜੋ ਤਸਵੀਰ ਖਰੀਦੀ, ਉਹ ਕੋਈ ਆਮ ਤਸਵੀਰ ਨਹੀਂ ਸੀ। ਉਹ ਤਸਵੀਰ ਸ਼ਬਦ ਗੁਰੂ ਦੀ, ਭਾਵ ਕਿ ਉਹਦੇ ਵਿੱਚ gurbani ਦਾ ਇੱਕ ਸ਼ਬਦ ਬੜੇ ਹੀ ਮੋਟੇ-ਮੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਸੀ।
ਉਹ ਭੈਣ ਜੀ ਦੱਸਦੇ ਹਨ ਕਿ ਜਦੋਂ ਵੀਰ ਜੀ ਘਰ ਆਏ ਤਾਂ ਉਹਨਾਂ ਨੇ ਆਉਂਦਿਆਂ ਹੀ ਉਹ ਤਸਵੀਰ ਲਿਆ ਕੇ ਮੇਰੇ ਹੱਥ 'ਤੇ ਰੱਖ ਦਿੱਤੀ ਤੇ ਨਾਲ ਹੀ ਕਿਹਾ ਕਿ ਭੈਣੇ, ਇਸ ਸ਼ਬਦ ਦਾ ਤੂੰ ਰੋਜ਼ ਜਾਪ ਕਰਿਆ ਕਰ। ਉਹ ਭੈਣ ਕਹਿੰਦੀ ਕਿ ਵੀਰ ਜੀ ਦੇ ਬੋਲਾਂ ਦੇ ਵਿੱਚ ਇੰਨੀ ਤਾਕਤ ਸੀ, ਇੰਝ ਲੱਗਿਆ ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਖੁਦ ਸੱਦਾ ਭੇਜਿਆ ਹੋਵੇ। ਕਹਿੰਦੇ ਕਿ ਮੈਂ ਉਸ ਵੇਲੇ ਉਹ ਤਸਵੀਰ ਫੜੀ ਤੇ ਸਾਡੇ ਸਾਹਮਣੇ ਅੰਗੀਠੀ ਬਣੀ ਹੋਈ ਸੀ, ਉੱਥੇ ਜਾ ਕੇ ਤੇ ਰੱਖ ਦਿੱਤੀ। ਹੁਣ ਕਹਿੰਦੀ ਕਿ ਮੈਂ ਸਕੂਲ ਜਾਣ ਤੋਂ ਪਹਿਲਾਂ ਹਰ ਰੋਜ਼ ਉਹ ਸ਼ਬਦ ਦਾ ਜਾਪ ਕਰਦੀ ਤੇ ਸ਼ਾਮ ਨੂੰ ਰਹਿਰਾਸ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਵੇਲੇ ਸ਼ਬਦ ਦਾ ਜਾਪ ਕਰਨਾ। ਜਿਸ ਦਿਨ ਤੋਂ ਅਸੀਂ ਉਹ ਸ਼ਬਦ 'ਚ ਜਿਸ ਦਿਨ ਤੋਂ ਅਸੀਂ ਉਸ ਸ਼ਬਦ ਦਾ ਜਾਪ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਡੇ ਘਰ ਦੇ ਸਾਰੇ ਹੀ ਕੰਮਾਂ ਦੇ ਵਿੱਚ ਬਰਕਤ ਪੈਣ ਲੱਗੀ। ਸਾਨੂੰ ਪਤਾ ਹੀ ਨਾ ਲੱਗਿਆ ਕਿ ਕਿਹੜਾ ਕੰਮ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ, ਇੰਨੀ ਜ਼ਿਆਦਾ ਕਿਰਪਾ ਹੋ ਗਈ। ਕਹਿੰਦੇ ਕਿ ਮੈਂ ਉਸ ਵਕਤ ਖੁਦ ਪੜ੍ਹ ਰਹੀ ਸੀ, ਸ਼ਾਇਦ ਨੌਵੀਂ ਜਾਂ ਦਸਵੀਂ ਕਲਾਸ ਵਿੱਚ ਹੋਵਾਂਗੀ, ਪਰ ਗੁਰੂ ਸਾਹਿਬ ਜੀ ਨੇ ਮੈਨੂੰ ਟਿਊਸ਼ਨ ਟੀਚਰ ਬਣਾ ਦਿੱਤਾ। ਸਾਡੇ ਘਰੇ ਬੱਚੇ ਆਉਣ ਲੱਗੇ, ਮੇਰੇ ਕੋਲ ਟਿਊਸ਼ਨ ਪੜ੍ਹਨ ਲੱਗੇ ਤੇ ਚਾਰ ਪੈਸੇ ਆਉਣ ਲੱਗੇ, ਜਿਹਦੇ ਨਾਲ ਸਾਡਾ ਹੱਥ ਸੌਖਾ ਹੋ ਗਿਆ। ਕਹਿੰਦੇ ਕਿ ਸਤਿਨਾਮ ਵਾਹਿਗੁਰੂ ਜੀ ਨੇ ਹਰ ਕੰਮ ਦੇ ਵਿੱਚ ਬਰਕਤ ਪਾਉਣੀ ਸ਼ੁਰੂ ਕਰ ਦਿੱਤੀ। ਮੇਰੇ ਪਿਤਾ ਜੀ ਹਰ ਤਰ੍ਹਾਂ ਦਾ ਨਸ਼ਾ ਕਰਦੇ ਸਨ। ਨਸ਼ਾ ਕਰਨ ਦੇ ਲਈ ਉਹਨਾਂ ਨੇ ਸਾਡੇ ਘਰ ਦੇ ਭਾਂਡੇ ਤੱਕ ਵੇਚਣੇ ਸ਼ੁਰੂ ਕਰ ਦਿੱਤੇ, ਪਰ ਹੁਣ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਉਹ ਸਿਰਫ ਸ਼ਰਾਬ ਦਾ ਨਸ਼ਾ ਹੀ ਕਰਦੇ ਸਨ, ਬਾਕੀ ਉਹਨਾਂ ਨੇ ਸਾਰੇ ਨਸ਼ੇ ਛੱਡ ਦਿੱਤੇ ਸਨ। ਭਾਵ ਕਿ ਜਿਸ ਦਿਨ ਤੋਂ gurbani ਦਾ ਸ਼ਬਦ ਜਾਪ ਅਸੀਂ ਘਰ ਦੇ ਵਿੱਚ ਕਰਨਾ ਸ਼ੁਰੂ ਕੀਤਾ, ਭਾਵ ਸਾਡੇ ਘਰ ਦੇ ਹਾਲਾਤ, ਸਾਡੀ ਜ਼ਿੰਦਗੀ, ਸਾਡੇ ਘਰ ਦੀ ਸਥਿਤੀ ਇੰਨੀ ਬਦਲਣੀ ਸ਼ੁਰੂ ਹੋ ਗਈ। ਵਾਹਿਗੁਰੂ ਜੀ ਨੇ ਬੜੀ ਕਿਰਪਾ ਕੀਤੀ। ਭੈਣ ਜੀ ਕਹਿੰਦੇ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮੇਰਾ ਇੱਕ ਪਰਿਵਾਰ ਚੰਗੇ ਪਰਿਵਾਰ ਦੇ ਵਿੱਚ ਵਿਆਹ ਹੋਇਆ। ਪਰਿਵਾਰ ਬੜਾ ਨੇਕ ਸੀ, ਗੁਰੂ ਘਰੇ ਜਾਣ ਵਾਲਾ ਸੀ, ਗੁਰੂ ਨੂੰ ਮੰਨਣ ਵਾਲਾ ਸੀ, ਪੈਸੇ ਪੱਖੋਂ ਵੀ ਕਾਫੀ ਚੰਗੇ ਸਨ। ਮਹਾਰਾਜ ਨੇ ਬੜੀ ਕਿਰਪਾ ਕੀਤੀ ਕਿ ਮੇਰਾ ਛੋਟਾ ਭਰਾ, ਉਹਨਾਂ ਨੇ ਮੇਰੇ ਭਰਾ ਨੂੰ ਕਾਮਯਾਬ ਕਰਨ ਦੇ ਵਿੱਚ ਮੇਰੇ ਪਰਿਵਾਰ ਨੇ ਬੜੀ ਮਦਦ ਕੀਤੀ। ਕਿਰਪਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਰਤ ਰਹੀ ਸੀ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹਾਨਾ ਮੇਰੇ ਸਹੁਰੇ ਪਰਿਵਾਰ ਦਾ ਬਣਾਇਆ। ਭੈਣ ਦੱਸਦੀ ਕਿ ਜੋ ਸਾਡੇ ਵੀ ਮਨ ਨੂੰ ਮਿਲ ਕੇ ਜਦੋਂ ਆਪਾਂ ਗੁਰੂ ਦੇ ਲੜ ਲੱਗਦੇ ਹਾਂ ਤਾਂ ਗੁਰੂ ਸਾਹਿਬ ਜੀ ਦੀ ਕਿੰਜ ਕਿਰਪਾ ਵਰਤਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਬੜਾ ਪਿਆਰਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਬਹੁਤ ਤਾਕਤ ਹੈ।
ਜਦੋਂ ਸਾਡੀ ਰਸਨਾ ਤੇ ਆਉਂਦਾ ਹੈ, ਸਾਡੇ ਹਿਰਦੇ ਵਿੱਚ ਵਸਦਾ ਹੈ, ਤਾਂ ਸਾਡੇ ਮੱਥੇ ਦੇ ਲੇਖ ਬਦਲ ਜਾਂਦੇ ਨੇ, ਸਾਡੇ ਮਾੜੇ ਕਰਮ ਕੱਟੇ ਜਾਂਦੇ ਨੇ, ਸਾਡੇ ਸੋਹਣੇ ਲੇਖ ਬਣਨੇ ਸ਼ੁਰੂ ਹੋ ਜਾਂਦੇ ਨੇ। ਸੋ ਭਰੋਸੇ ਦੇ ਨਾਲ ਆਪਣੇ ਗੁਰੂ ਦੇ ਨਾਲ, ਗੁਰੂ ਦੇ ਲੜ ਲੱਗਣਾ ਹੈ, gurbani ਦਾ ਪਾਠ ਪੜ੍ਹਨਾ ਹੈ। ਜੋ ਉਹ ਭੈਣ ਦੇ ਘਰ ਦੇ ਵਿੱਚ ਸ਼ਬਦ ਗੁਰੂ ਦੀ ਤਸਵੀਰ ਆਈ, ਜੋ gurbani ਦਾ ਸ਼ਬਦ ਉਹ ਤਸਵੀਰ ਦੇ ਵਿੱਚ ਲਿਖਿਆ ਸੀ, ਸੰਗਤ ਜੀ ਸਾਰੀ ਆਪ ਬੀਤੀ ਸੁਣ ਕੇ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਘਰ ਦੇ ਵਿੱਚ ਸ਼ਬਦ ਗੁਰੂ ਦੀ ਤਸਵੀਰ ਜ਼ਰੂਰ ਲਗਾਉਣੀ ਚਾਹੀਦੀ ਹੈ। ਸਾਡੇ ਘਰ ਦੇ ਵਿੱਚ ਆਉਂਦੇ ਜਾਂਦੇ ਹਰ ਜੀਅ ਦਾ ਧਿਆਨ ਜਦੋਂ ਉਸ ਸ਼ਬਦ ਗੁਰੂ ਦੀ ਤਸਵੀਰ ਦੇ ਉੱਪਰ ਪਵੇਗਾ, ਭਾਵੇਂ ਤੁਸੀਂ ਮੋਟੇ ਅੱਖਰਾਂ ਦੇ ਵਿੱਚ ਵਾਹਿਗੁਰੂ ਜੀ ਲਿਖਿਆ ਹੋਵੇ, ਉਹ ਤਸਵੀਰ ਹੀ ਲਗਾ ਲਓ, ਭਾਵੇਂ ਮੂਲ ਮੰਤਰ ਜੀ ਦਾ ਜਾਪ ਲਿਖਿਆ ਹੋਵੇ, ਉਹ ਤਸਵੀਰ ਲਗਾ ਲਓ। ਕਿਸੇ ਵੀ ਸ਼ਬਦ ਦੀ ਤਸਵੀਰ ਜ਼ਰੂਰ ਹੋਣੀ ਚਾਹੀਦੀ ਹੈ। ਇਹਦਾ ਫਾਇਦਾ ਇਹ ਹੁੰਦਾ ਹੈ ਕਿ ਇੱਕ ਤਾਂ ਆਪਾਂ ਜਦੋਂ ਘਰੋਂ ਬਾਹਰ ਜਾਂਦੇ ਹਾਂ ਜਾਂ ਬਾਹਰੋਂ ਅੰਦਰ ਆਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਸ਼ਬਦ ਗੁਰੂ ਦੇ ਦਰਸ਼ਨ ਹੁੰਦੇ ਹਨ। ਅਸੀਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਜਾਂਦੇ ਹਾਂ, ਗੁਰੂ ਜੀ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਅਤੇ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਦੇਖਦੇ ਹਾਂ ਤਾਂ ਉਹ ਵਿਚਾਰ ਸਾਡੇ ਮਨ ਦੇ ਅੰਦਰ ਚੱਲਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਜੇ ਸਾਹਮਣੇ ਸ਼ਬਦ ਗੁਰੂ ਦੀ ਤਸਵੀਰ ਹੋਵੇਗੀ ਤਾਂ ਗੁਰੂ ਦਾ ਨਾਮ ਸਾਡੇ ਹਿਰਦੇ ਵਿੱਚ ਚੱਲੇਗਾ। ਸੋ ਆਪਣਾ ਵੀ ਭਲਾ ਅਤੇ ਸਾਡੇ ਘਰ ਦੇ ਜੀਆਂ ਦਾ ਵੀ ਭਲਾ। ਸੋ ਸਾਡੇ ਘਰ ਦੇ ਵਿੱਚ ਇੱਕ ਸ਼ਬਦ ਗੁਰੂ ਦੀ ਤਸਵੀਰ ਹੋਣ ਕਰਕੇ ਬਹੁਤ ਕੁਝ ਬਦਲ ਸਕਦਾ ਹੈ। ਜਿਹੜੇ ਜੀਅ ਪਾਠ ਨਹੀਂ ਕਰਦੇ, ਘੱਟੋ ਘੱਟ ਉਹ ਸ਼ਬਦ ਗੁਰੂ ਦੀ ਤਸਵੀਰ ਵੇਖ ਕੇ ਉਹ ਸ਼ਬਦ ਤਾਂ ਯਾਦ ਕਰ ਹੀ ਲੈਣਗੇ, ਕਿਉਂਕਿ ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜੋ ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ ਹਨ ਅਤੇ ਨਾ ਵੀ ਪੜ੍ਹਨੀਆਂ ਚਾਹੀਏ ਤਾਂ ਦੇਖਦੇ ਹੀ ਸਾਡੇ ਮਨ ਦੇ ਵਿੱਚ ਆਪਣੇ ਆਪ ਹੀ ਉਹ ਚੀਜ਼ ਆ ਜਾਂਦੀ ਹੈ। ਜਿਵੇਂ ਕਿ ਉਹ ਮੋਟੇ ਅੱਖਰਾਂ ਦੇ ਵਿੱਚ ਵਾਹਿਗੁਰੂ ਜੀ ਲਿਖਿਆ ਹੋਵੇ ਤਾਂ ਦੇਖਦੇ ਸਾਰ ਸਾਡੇ ਹਿਰਦੇ ਦੇ ਵਿੱਚ ਵਾਹਿਗੁਰੂ ਜੀ ਆਪਣੇ ਆਪ ਹੀ ਆ ਜਾਂਦਾ ਹੈ। ਸਾਡੀ ਰਸਨਾ 'ਤੇ ਵਾਹਿਗੁਰੂ ਜੀ ਆ ਜਾਂਦਾ ਹੈ, ਸਾਡੀ ਸੋਚ ਵਿੱਚ ਵਾਹਿਗੁਰੂ ਜੀ ਆ ਜਾਂਦਾ ਹੈ। ਤਾਂ ਸਾਧ ਸੰਗਤ ਜੀ, ਸਾਡੇ ਘਰ ਦੇ ਵਿੱਚ ਇੱਕ ਸ਼ਬਦ ਗੁਰੂ ਦੀ ਤਸਵੀਰ ਹੋਣੀ ਬਹੁਤ ਜ਼ਰੂਰੀ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।